ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। Canada ਦੇ ਵਿੱਚ ਇੱਕ ਸਰਦਾਰ ਜੀ ਪਾਰਲੀਮੈਂਟ ਦੇ ਵਿੱਚ ਦਸਤਾਰ ਬੰਨ੍ਹ ਕੇ ਗਿਆ ਹੈ, ਕਿਉਂਕਿ ਸਿੱਖ ਕੌਮ ਦੀ ਪਹਿਚਾਣ ਹੈ ਦਸਤਾਰ, ਤੇ ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਸੀ ਕਿ ਸਿੱਖ ਆਪਣੀ ਦਸਤਾਰ ਪਾ ਕੇ ਆ ਸਕਦਾ ਹੈ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਸਰਦਾਰ ਜੀ ਨੇ ਜਦੋਂ ਠਾਣ ਲਈ ਕਿ ਮੈਂ ਦਸਤਾਰ ਪਾ ਕੇ Canada ਦੀ ਪਾਰਲੀਮੈਂਟ ਦੇ ਅੰਦਰ ਜਾਣਾ ਹੈ, ਤੇ ਫਿਰ ਉਹਨੇ ਜਾ ਕੇ ਵਿਖਾਇਆ, ਕਰ ਕੇ ਵਿਖਾਇਆ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਦੇ ਹਾਂ ਉਸ ਵੀਡੀਓ ਦੀ ਤਰਫ, ਫਿਰ ਕਰਨੇ ਹਾਂ ਗੱਲਬਾਤ।
Canada ਦੀਆਂ ਫੈਡਰਲ ਚੋਣਾਂ ਵਿੱਚ ਤੁਸੀਂ ਬਹੁਤ ਸਾਰੇ ਦਸਤਾਰਧਾਰੀ ਉਮੀਦਵਾਰਾਂ ਨੂੰ ਦੇਖਿਆ ਹੋਣਾ, ਪਰ ਕੁਝ ਸਾਲ ਪਹਿਲਾਂ ਤੱਕ Canada ਦੀ ਪਾਰਲੀਮੈਂਟ ਦੇ ਵਿੱਚ ਸਿਰ ਢੱਕ ਕੇ ਕੋਈ ਵੀ ਦਾਖਲ ਨਹੀਂ ਹੋ ਸਕਦਾ ਸੀਗਾ। ਪਰ ਇਸ ਮਿੱਥ ਨੂੰ ਜਿਹੜਾ ਹੈਗਾ ਉਹ ਇੱਕ ਉਮੀਦਵਾਰ ਨੇ ਤੋੜਿਆ ਔਰ ਲਗਾਤਾਰ 18 ਸਾਲ Canada ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਨੁਮਾਇੰਦਗੀ ਕੀਤੀ। ਔਰ ਇਹ ਉਮੀਦਵਾਰ ਸਨ ਸਰਦਾਰ ਗੁਰਬਖਸ਼ ਸਿੰਘ ਮੱਲ੍ਹੀ, ਜਿਹੜੇ ਕਿ ਪਹਿਲੇ ਦਸਤਾਰਧਾਰੀ ਸਿੱਖ ਹੋਏ ਨੇ ਜਿਨ੍ਹਾਂ ਨੂੰ Canada ਦੀ ਪਾਰਲੀਮੈਂਟ ਦੇ ਵਿੱਚ ਐਂਟਰੀ ਮਿਲੀ ਸੀ, ਉਹ ਬਤੌਰ ਚੁਣ ਕੇ ਗਏ ਨੇ। ਕਿਵੇਂ ਦਾ ਰਿਹਾ ਸੀ ਇਹ ਸਫ਼ਰ ਔਰ ਕੀ ਕੀ ਦਿੱਕਤਾਂ ਆਈਆਂ ਉਸ ਤੋਂ ਪਹਿਲਾਂ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਜਦੋਂ ਕੋਈ ਇਲੈਕਟ ਹੁੰਦਾ ਉਸ ਟਾਈਮ ਵੱਖਰੀ ਗੱਲ ਹੁੰਦੀ ਹੈ, ਜਦੋਂ ਕੋਈ ਵੀ ਬੰਦਾ ਆਪਣਾ ਉੱਥੇ ਪਾਰਲੀਮੈਂਟ 'ਚ ਨਹੀਂ ਹੁੰਦਾ ਉਦੋਂ ਬਹੁਤ ਮੁਸ਼ਕਲ ਹੁੰਦਾ। ਬਹੁਤ ਜਗ੍ਹਾ 'ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਸੀ। ਜਦੋਂ ਡੋਰ ਟੂ ਡੋਰ ਜਾਣਾ ਉਦੋਂ ਵੀ ਡਿਸਕ੍ਰਿਮੀਨੇਸ਼ਨ ਹੋਣਾ, ਜਾਂ ਕਿਤੇ ਹੋਰ ਫੰਕਸ਼ਨ ਪ੍ਰੋਗਰਾਮ ਹੋਣੇ ਉੱਥੇ ਵੀ ਡਿਸਕ੍ਰਿਮੀਨੇਸ਼ਨ ਕਾਫੀ ਸੀਗਾ। ਤੇ ਇਸ ਕਰਕੇ ਪਹਿਲਾਂ ਇੱਥੋਂ ਤੱਕ ਕਿ Canada ਦੀ ਪਾਰਲੀਮੈਂਟ ਦੇ ਵਿੱਚ ਕੋਈ ਵੀ ਬੰਦਾ ਸਿਰ ਕਵਰ ਕਰਕੇ ਬੈਠ ਨਹੀਂ ਸਕਦਾ। ਇਹ ਸਾਰਾ ਕੁਝ ਸੰਭਵ ਹੋਇਆ ਜਦੋਂ ਇਲੈਕਸ਼ਨ ਹੋਈ 1993 ਦੇ ਵਿੱਚ। ਉਸ ਤੋਂ ਬਾਅਦ ਦੂਸਰੀਆਂ ਪਾਰਟੀਆਂ ਦੇ ਨਾਲ ਗੱਲਬਾਤ ਕੀਤੀ, ਜਿਹੜਾ ਬੈਰੀਅਰ ਸੀਗਾ ਕੋਈ ਬੰਦਾ ਉੱਥੇ ਸਿਰ ਢੱਕ ਕੇ ਬੈਠ ਨਹੀਂ ਸਕਦਾ, ਇਹ ਬੈਰੀਅਰ ਤੋੜਿਆ।
ਤੁਹਾਡੇ ਮਨ ਨੂੰ ਕੀ ਹੁੰਦਾ ਹੈ ਕਿ ਇਹ ਦਰਵਾਜ਼ਾ ਤੁਸੀਂ ਖੋਲ੍ਹਿਆ ਸੀਗਾ ਉਹਨਾਂ ਲਈ?
ਵੈਸੇ ਤਾਂ ਆਦਮੀ ਕੁਛ ਨਹੀਂ ਕਰ ਸਕਦਾ, ਸਭ ਕੁਛ ਕਰਨ ਵਾਲਾ ਤਾਂ ਪਰਮਾਤਮਾ, Guru ਦੀ ਕਿਰਪਾ। Guru ਦੀ ਕਿਰਪਾ ਕਿਹਦੇ ਤੇ ਹੋਣੀ ਹੈ ਇਹ ਕੋਈ ਪਤਾ ਨਹੀਂ। ਤੇ Guru ਦੀ ਕਿਰਪਾ ਹੋਈ, ਸਾਰਾ ਸੰਭਵ ਹੋਇਆ ਤੇ ਮੇਰੇ ਜ਼ਿੰਮੇਵਾਰੀ ਲੱਗੀ ਕੁਦਰਤੀ ਤੌਰ ਤੇ, ਤੇ ਮੈਂ ਇਹਦੇ ਵਿੱਚ ਜੰਪ ਕੀਤਾ, ਇਲੈਕਸ਼ਨ ਦੇ ਵਿੱਚ ਇਲੈਕਟ ਹੋਇਆ। ਇਲੈਕਟ ਹੋਣ ਤੋਂ ਬਾਅਦ ਜਿਹੜਾ ਇਹ ਦਸਤਾਰ ਦਾ ਮਸਲਾ ਸੀਗਾ ਕਿ ਪਾਰਲੀਮੈਂਟ 'ਚ ਨਹੀਂ ਲਿਜਾ ਸਕਦਾ ਕੋਈ, ਸਿਰ ਕਵਰ ਕਰਕੇ ਨਹੀਂ ਬੈਠ ਸਕਦਾ, ਉਹਨੂੰ ਤੋੜਿਆ। ਇਹ ਮੈਂ ਸਮਝਦਾ ਕਿ Guru ਦੀ ਕਿਰਪਾ ਦੇ ਨਾਲ ਮੇਰੇ ਜ਼ਿੰਮੇ ਡਿਊਟੀ ਲੱਗੀ ਸੀ।
ਅੱਜ ਤੁਸੀਂ ਇਹ ਦੇਖਦੇ ਹੋ ਜੋ ਪਿਛਲੀ ਜੋ ਸਰਕਾਰ ਹੈਗੀ ਆ, ਹੁਣ ਫੇਰ ਇਲੈਕਸ਼ਨ ਹੈਗੇ ਨੇ ਤੁਹਾਡੇ ਦੇਸ਼ ਦੇ ਵਿੱਚ, ਉੱਥੇ ਅਸੀਂ ਦੇਖਿਆ ਕਿ ਡਿਫੈਂਸ ਮਿਨਿਸਟਰ ਜਿਹੜਾ ਹੈਗਾ ਉਹ ਵੀ Punjabi ਮੂਲ ਦਾ, ਬਕਾਇਦਾ ਦਸਤਾਰਧਾਰੀ। ਅੱਛਾ, ਨਵਜੀਤ ਬੈਂਸ ਹੋਰੀਂ ਸੀਗੇ, ਬਹੁਤ ਸਾਰੇ ਦਸਤਾਰਧਾਰੀ ਸਿੱਖ ਆਏ ਸੀਗੇ। ਉਦੋਂ ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਸੀਗੇ ਕਿ ਵੀ ਇਹ ਬੂਟਾ ਜੋ ਤੁਸੀਂ ਉੱਥੇ ਜਾਣ ਦੀ ਉਹ ਜਿਹੜਾ ਉਹ ਲਾਇਆ ਸੀਗਾ, ਉਹ ਹੁਣ ਵੱਧ ਫੁੱਲ ਰਿਹਾ ਹੈ?
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਤੁਸੀਂ ਕਿਸੇ ਵੀ ਪਾਰਟੀਸਪੇਸ਼ਨ ਕਿਤੇ ਕਰਦੇ ਆ, ਤੇ ਪਾਰਟੀਸਪੇਸ਼ਨ ਕਰਨ ਤੋਂ ਬਾਅਦ ਜੇਹੜੀ ਉੱਥੇ ਸਫਲਤਾ ਹੁੰਦੀ ਹੈ, ਉਹ ਬਹੁਤ ਵਡੀ ਗਿਣਤੀ 'ਚ ਹੁੰਦੀ ਹੈ। ਤੁਹਾਨੂੰ ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਮੈਂ ਇਹ ਕੰਮ ਸ਼ੁਰੂ ਕੀਤਾ ਸੀਗਾ, ਇਹਦੇ ਨਾਲ ਅੱਜ ਦੇਖੋ ਰੀਸੋ ਰੀਸ ਕਿੰਨੇ ਬੰਦੇ ਹੋਰ ਮੈਂਬਰ ਪਾਰਲੀਮੈਂਟ ਹੈ ਜਾਂ ਮਿਨਿਸਟਰ ਹੈ ਜਾਂ ਕੈਬਨਿਟ ਆਪਣਾ ਪਾਰਲੀਮੈਂਟਰੀ ਸੈਕਟਰੀ ਹੈ।
ਜਦੋਂ ਹੁਣ ਅਸੀਂ ਇਲੈਕਸ਼ਨ ਦੇਖਦੇ ਹਾਂ ਤਾਂ ਇਸ ਵਾਰ ਦੇ ਇਲੈਕਸ਼ਨ ਦੇ ਵਿੱਚ ਭਾਰਤੀ ਮੂਲ ਦੇ, ਖਾਸ ਤੌਰ ਤੇ Punjabi ਜਿਹੜੇ ਹੈਗੇ ਨੇ, Canada ਦੀ ਪੋਲਿਟਿਕਸ ਦੇ ਵਿੱਚ ਕਾਫੀ ਦਬਦਬਾ ਕਾਇਮ ਕਰ ਲਿਆ ਉਹਨਾਂ ਨੇ। ਇਹਦਾ ਕਾਰਨ ਕੀ ਮੰਨਦੇ ਹੋ ਕਿ Punjabi ਇੰਨਾ Canada ਦੀ ਪੋਲਿਟਿਕਸ ਨੂੰ ਡੋਮੀਨੇਟ ਕਿਉਂ ਕਰ ਰਹੇ ਆ ਔਰ ਇਹਦਾ ਰੀਜ਼ਨ ਕੀ ਤੁਸੀਂ ਲੱਭ ਪਾ ਰਹੇ ਹੋ? ਹਾਲਾਂਕਿ ਤੁਸੀਂ ਸ਼ੁਰੂਆਤੀ ਸਟੇਜ, ਤੁਸੀਂ ਮੁੱਢ ਬੰਨ੍ਹਣ ਵਾਲੇ ਤੁਸੀਂ ਹੋ।
ਮੈਂ ਸਮਝਦਾ ਕਿ ਅਗਰੈਸਿਵ ਜਿਹੜੇ Punjabi ਅਗਰੈਸਿਵ ਬਹੁਤ, ਔਰ ਮਿਹਨਤ ਕਰਨ ਦੀ ਉਹਨਾਂ ਦੇ ਵਿੱਚ ਲਾਲਸਾ ਹੈ, ਉਹਨਾਂ 'ਚ ਹਿੰਮਤ ਹੈ, ਉਦਮ ਹੈ, ਉਹ ਮਿਹਨਤ ਕਰਦੇ ਆ, ਉਦਮੀ ਆ। ਇਸ ਕਰਕੇ ਫਿਰ ਉਹ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ, ਉਧਰ ਪੂਰੀ ਯਾਨੀ ਧਿਆਨ ਦੇ ਨਾਲ ਕੰਮ ਕਰਦੇ ਆ ਤੇ ਉਸ ਦੇ ਵਿੱਚ ਉਹਨਾਂ ਨੂੰ ਸਫਲਤਾ ਹਾਸਲ ਹੁੰਦੀ ਹੈ।
ਤੁਸੀਂ ਇਹਦੀ ਪੋਲਿਟਿਕਸ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ। ਇੱਕ ਜਿਹੜੀ ਇੰਡੀਆ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ Canada ਦੇ ਵਿੱਚ ਜਿਹੜਾ ਹੈਗਾ ਹੈ, ਮੈਂ ਖਾਸ ਤੌਰ ਤੇ Khalistan ਦੀ ਗੱਲ ਕਰਨਾ ਚਾਹੂੰਗਾ ਤੁਹਾਡੇ ਨਾਲ ਕਿ ਇੱਥੇ ਬੜੀਆਂ ਐਕਟੀਵਿਟੀ ਚੱਲਦੀਆਂ ਪਈਆਂ। ਤੁਸੀਂ as a Canadian, as a parliamentarian, ਇਹ ਜਿਹੜੀ ਮੂਵਮੈਂਟ ਹੈ ਇੱਥੇ, ਜਿਸ ਚੀਜ਼ ਨੂੰ ਲੈ ਕੇ ਬੜੇ ਹੱਲੇ ਹੁੰਦੇ ਆ, ਇਹਦਾ ਤੁਸੀਂ ਕਿਵੇਂ ਦੇਖਦੇ ਹੋ? ਇਹਨੂੰ ਜਦੋਂ ਇੱਥੋਂ ਚੀਜ਼ਾਂ ਇਹ ਹੁੰਦੀਆਂ ਜਾਂ ਭਾਰਤ ਸਰਕਾਰ ਇਹ ਗੱਲਾਂ ਕਰਦੀ ਹੈ ਕਿ ਵੀ ਇੱਥੇ ਐਕਟੀਵਿਟੀਜ਼ ਹੋ ਰਹੀਆਂ ਨੇ ਐਂਟੀ ਇੰਡੀਅਨ?
ਨਹੀਂ, ਐਂਟੀ ਇੰਡੀਅਨ ਐਕਟੀਵਿਟੀ ਕੋਈ ਨਹੀਂ ਹੁੰਦੀ ਇੱਥੇ। ਜਿਹੜੀ ਇੱਕ ਓਪਨ ਹੈ, ਕੋਈ ਵੀ ਹੈ, ਹਰੇਕ ਬੰਦੇ ਨੂੰ ਆਪਣੇ ਹੱਕ ਆ, ਆਪਣੇ ਅਧਿਕਾਰ ਆ, ਬੋਲਣ ਦੀ ਇੱਕ ਜਿਹੜੀ ਓਪਨਨੈਸ ਹੈਗੀ ਹਰੇਕ ਬੰਦੇ ਨੂੰ, ਉਹ ਤਾਂ ਕਰਕੇ ਬੋਲ ਸਕਦੇ ਆ। ਬੋਲਣ ਦੇ ਨਾਲ ਕਈ ਗੱਲਾਂ ਅਜਿਹੀਆਂ ਵੀ ਆ ਕਿ ਕਈ ਵਾਰੀ ਬੰਦਾ ਬੋਲਦਾ, ਉਹਨੂੰ ਪਤਾ ਵੀ ਇਹ ਚੀਜ਼ਾਂ ਆਜ਼ਾਦੀ ਹੈ, ਪ੍ਰੈਸ ਦੀ ਆਜ਼ਾਦੀ ਹੈ ਜਾਂ ਆਪਣੀ ਆਜ਼ਾਦੀ ਹੈ, ਉਹਦੇ ਵਿੱਚ ਉਹਨੂੰ ਇਹ ਸਹਾਇਤਾ ਮਿਲਦੀ ਹੈ। ਹੋਰ ਕੋਈ ਵੀ ਇਹ ਨਹੀਂ ਹੈ ਕਿ ਕੋਈ ਬੰਦਾ ਕੋਸ਼ਿਸ਼ ਕਰਦਾ, ਕੋਸ਼ਿਸ਼ ਨਹੀਂ, ਬਲਕਿ ਇੱਥੇ ਆਜ਼ਾਦੀ ਕਰਕੇ ਬੰਦਾ ਉਹਨੇ ਗੱਲਾਂ ਜਿਹੜੀਆਂ ਕਹਿ ਸਕਦਾ, ਉਹ ਕਹਿੰਦਾ, ਉਹਦੇ ਨਾਲ ਲੋਕ ਕਈ ਵਾਰੀ ਜੁੜਦੇ ਵੀ ਹੈ, ਕਈ ਨਾਰਾਜ਼ ਵੀ ਹੁੰਦੇ।
ਪਿਛਲੇ ਟਾਈਮ ਦੌਰਾਨ ਇੰਡੀਆ ਔਰ Canada ਦੇ ਰਿਲੇਸ਼ਨ ਜਿਹੜੇ ਸੀਗੇ, ਆਫਟਰ 2023 ਤੋਂ ਬਾਅਦ ਕਾਫੀ ਥੋੜੇ ਨਾਜ਼ੁਕ ਦੌਰ 'ਚ ਪਹੁੰਚੇ ਆ। ਬਤੌਰ ਕੈਨੇਡੀਅਨ, ਬਤੌਰ ਇੰਡੀਅਨ ਓਰੀਜਨ ਦੇ ਤੁਸੀਂ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਉਹ ਠੀਕ ਹੈ ਵੀ ਜਿਹੜੀ ਇੰਡੀਆ ਸਰਕਾਰ ਹੈ, ਉਹ ਹੋਰ ਤਰੀਕੇ ਨਾਲ ਸੋਚਦੀ ਸੀ, ਇੱਥੋਂ ਦਾ ਪ੍ਰਾਈਮ ਮਿਨਿਸਟਰ ਹੋਰ ਤਰੀਕੇ ਨਾਲ ਸੋਚਦਾ ਸੀ। ਇਸ ਕਰਕੇ ਇਹ ਦੋਨਾਂ ਦੀ ਆਪਸ ਵਿੱਚ ਦੀ ਫਰਕ ਪਏ ਉੱਥੋਂ ਦੀ। ਪਰ ਬਾਕੀ ਜਿਹੜੇ ਸੀਗੇ ਲੋਕ, ਆਮ ਪਬਲਿਕ ਆ, ਉਹ ਹੋਰ ਤਰੀਕੇ ਨਾਲ ਸੋਚਦੀ। ਇਸ ਕਰਕੇ ਸੋਚ ਦਾ ਫਰਕ ਹੈ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਸਿੱਖ ਸਰਦਾਰ ਦੀ ਪਹਿਚਾਨ ਏ ਦਸਤਾਰ।
ਸਿੱਖ ਸਰਦਾਰਾਂ ਨੂੰ ਰੋਕਿਆ ਜਾਂਦਾ ਹੈ ਕਿ ਆਪਣੀ ਜਿਹੜੀ ਆਪਣੀ ਰਿਲੀਜਨ ਚੀਜ਼ਾਂ ਨੇ, ਇਹਨਾਂ ਨੂੰ ਛੱਡ ਦਿਓ। ਲੇਕਿਨ ਸਰਦਾਰਾਂ ਨੇ ਕਿਹਾ, ਅਸੀਂ ਨੌਕਰੀ ਛੱਡ ਸਕਨੇ ਆਂ, ਅਸੀਂ ਆਪਣੀ ਸੀਟ ਛੱਡ ਸਕਨੇ ਆਂ, ਪਰ ਆਪਣੀ ਦਸਤਾਰ ਨੂੰ ਨਹੀਂ ਛੱਡ ਸਕਦੇ, ਆਪਣੇ ਸ਼ਾਸਤਰ ਨਹੀਂ ਛੱਡ ਸਕਦੇ, ਜਿਹੜੇ ਸਾਨੂੰ ਸਾਡੇ ਗੁਰੂਆਂ ਨੇ ਦਿੱਤੇ ਨੇ। Canada ਦੀ ਪਾਰਲੀਮੈਂਟ ਦੇ ਵਿੱਚ ਸਿੱਖ ਸਰਦਾਰਾਂ ਨੂੰ ਪੱਗ ਪਾ ਕੇ ਆਉਣ ਤੇ ਪਾਬੰਦੀ ਸੀ ਕਿ ਤੁਸੀਂ ਦਸਤਾਰ ਬੰਨ੍ਹ ਕੇ ਨਹੀਂ ਆ ਸਕਦੇ। ਫਿਰ MP ਬਣੇ ਸਰਦਾਰ ਜੀ ਤੇ ਉਹਨਾਂ ਨੇ ਜਾ ਕੇ ਫਿਰ ਸਪੀਕਰ ਕੋਲੋਂ ਸਵਾਲ ਕੀਤਾ ਕਿ ਅਸੀਂ ਆਪਣੀ ਦਸਤਾਰ ਪਾ ਕੇ ਕਿਉਂ ਨਹੀਂ ਆ ਸਕਦੇ? ਸਾਨੂੰ ਇਜਾਜ਼ਤ ਮਿਲਣੀ ਚਾਹੀਦੀ ਏ ਕਿ ਅਸੀਂ ਦਸਤਾਰ ਪਾ ਕੇ ਪਾਰਲੀਮੈਂਟ ਦੇ ਵਿੱਚ ਆਈਏ, ਸਾਨੂੰ ਇਸ ਚੀਜ਼ ਦਾ ਰਾਈਟ ਮਿਲਣਾ ਚਾਹੀਦਾ ਹੈ। ਫਿਰ ਸਰਦਾਰ ਜੀ ਨੂੰ ਰਾਈਟ ਮਿਲਿਆ, ਸਰਦਾਰ ਜੀ ਨੂੰ ਇਜਾਜ਼ਤ ਮਿਲੀ, ਸਰਦਾਰ ਜੀ ਦਸਤਾਰ ਬੰਨ੍ਹ ਕੇ Canada ਦੀ ਪਾਰਲੀਮੈਂਟ ਦੇ ਵਿੱਚ ਗਏ ਤੇ ਇਹ ਸਾਬਤ ਕੀਤਾ ਕਿ ਅਸੀਂ ਦੁਨੀਆ ਦਾ ਹਰ ਕੰਮ ਛੱਡ ਸਕਨੇ ਆਂ, ਅਸੀਂ ਨੌਕਰੀ ਛੱਡ ਸਕਨੇ ਆਂ, ਅਸੀਂ ਕੁਰਸੀ ਛੱਡ ਸਕਨੇ ਆਂ, ਪਰ ਆਪਣੇ ਮਜ਼ਹਬ ਨੂੰ ਨਹੀਂ ਛੱਡ ਸਕਦੇ, ਆਪਣੇ ਸ਼ਾਸਤਰ ਨਹੀਂ ਛੱਡ ਸਕਦੇ, ਆਪਣੇ ਗੁਰੂਆਂ ਦੀ ਤਰਫੋਂ ਮਿਲੀਆਂ ਚੀਜ਼ਾਂ ਨੂੰ ਕਦੀ ਨਹੀਂ ਛੱਡ ਸਕਦੇ। ਤੇ ਬਹੁਤ ਵਧੀਆ ਲੱਗੀ ਵੀਡੀਓ, ਬਹੁਤ ਚੰਗੀ ਲੱਗੀ ਵੀਡੀਓ। ਤੁਹਾਨੂੰ ਇਸ ਵੀਡੀਓ ਦੇ ਬਾਰੇ ਕੀ ਖਿਆਲਾਤ ਨੇ, ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।